ਤੇ ਤਰਨਤਾਰਨ ਅਸੈਂਬਲੀ ਹਲਕੇ ਦੇ ਜ਼ਿਲ੍ਹਾ ਅਹੁਦੇਦਾਰਾਂ ਦੀ ਮੀਟਿੰਗ ਸੀ, ਜਿਹਦੇ ਵਿੱਚ ਅਸੀਂ ਸਾਰੇ ਅਹੁਦੇਦਾਰਾਂ ਨੂੰ ਇਕੱਠਿਆਂ ਕਰਕੇ ਇਹਨਾਂ ਸਾਰਿਆਂ ਨੂੰ ਲੁਧਿਆਣਾ ਪੱਛਮੀ ਦੀ ਇਲੈਕਸ਼ਨ ਵਾਸਤੇ ਸਾਰਿਆਂ ਨੂੰ ਆਪਣਾ ਯੋਗਦਾਨ ਪਾਉਣ ਲਈ ਕਿਹਾ।
ਆਮ ਆਦਮੀ ਪਾਰਟੀ ਮਜ਼ਬੂਤ ਦੱਸ ਰਹੀ ਹੈ ਆਪਣੇ ਆਪ ਨੂੰ, ਕਿਵੇਂ ਵੇਖ ਰਹੇ ਹੋ ਜੀ ਉੱਥੇ ਲੁਧਿਆਣਾ ਦੀ ਇਲੈਕਸ਼ਨ ਦੇ ਵਿੱਚ?
ਸਰਕਾਰ ਆਪਣੇ ਆਪ ਨੂੰ ਮਜ਼ਬੂਤ ਦੱਸ ਰਹੀ ਹੈ, ਆਮ ਆਦਮੀ ਪਾਰਟੀ ਤਾਂ ਉੱਥੇ ਕਿਤੇ ਹੈ ਹੀ ਨਹੀਂ। ਸਰਕਾਰ ਆਪਣੇ ਆਪ ਨੂੰ ਮਜ਼ਬੂਤ ਦੱਸ ਰਹੀ ਹੈ ਤੇ ਸਰਕਾਰਾਂ ਹਮੇਸ਼ਾ ਹੀ ਮਜ਼ਬੂਤ ਦੱਸਦੀਆਂ ਹੁੰਦੀਆਂ, ਭਾਵੇਂ ਉਹ ਉੱਤੇ ਪੈ ਡਿੰਗੀ ਜਾਣ।
ਤੁਸੀਂ ਸਰ ਲੁਧਿਆਣੇ ਜਾ ਆਏ ਹੋ, ਕਿਸ ਤਰ੍ਹਾਂ ਕਿਵੇਂ ਵੇਖਦੇ ਹੋ ਕਿ ਜਿਹੜੀ ਉੱਥੋਂ ਦੇ ਲੋਕਾਂ ਦੀ ਨਬਜ਼ ਪਛਾਣਨ ਦੀ ਕੋਸ਼ਿਸ਼ ਕਰ ਰਹੇ ਹੋ, ਕਿੱਧਰ ਰੁਝਾਨ ਜਿਹੜਾ ਹੈ ਉਹ ਲੋਕਾਂ ਦਾ ਹੈ ਲੁਧਿਆਣੇ ਵਾਲਿਆਂ ਦਾ?
ਰੁਝਾਨ ਹਮੇਸ਼ਾ ਦੋ ਤਰੀਕਿਆਂ ਨਾਲ ਬਣਦੇ ਹੁੰਦੇ ਨੇ। ਇੱਕ ਕੈਂਡੀਡੇਟ ਤੇ ਦੂਜਾ ਏਜੰਡਾ। ਕਾਂਗਰਸ ਪਾਰਟੀ ਕੋਲ ਪਹਿਲੀ ਤੇ ਗੱਲ ਜਿਹੜਾ ਉਮੀਦਵਾਰ ਕਾਂਗਰਸ ਪਾਰਟੀ ਨੇ ਦਿੱਤਾ, ਇਹ ਕਾਂਗਰਸ ਪਾਰਟੀ ਦਾ ਕੈਂਡੀਡੇਟ ਬਾਅਦ ਦੇ ਵਿੱਚ ਹੈ ਤੇ ਲੋਕਾਂ ਦਾ ਕੈਂਡੀਡੇਟ ਪਹਿਲਾਂ। ਕੌਂਸਲਰ ਤੋਂ ਲੈ ਕੇ ਅੱਜ ਤੱਕ ਉਹਦੀ ਪਿਛਲੀ 40 ਸਾਲ ਦੀ ਰਾਜਨੀਤੀ ਦੇ ਵਿੱਚ ਸਾਨੂੰ ਕਿਸੇ ਦੇ ਘਰ ਜਾ ਕੇ ਇਹ ਕਹਿਣਾ ਨਹੀਂ ਪੈਂਦਾ ਕਿ ਅਸੀਂ ਬੀਬਾ ਭੈਣ ਆਸ਼ੂ ਵਾਸਤੇ ਆਏ ਹਾਂ। ਅੱਗੋਂ ਉਹ ਕਹਿੰਦੀਆਂ ਨੇ, ਹਾਂ ਆਸ਼ੂ ਵਾਸਤੇ ਆਏ ਹੋ। ਲੋਕਾਂ ਦੇ ਘਰ ਘਰ ਵਿੱਚ ਉਹਦੀ ਪਛਾਣ ਹੈ। ਦੂਜੀ ਗੱਲ, ਕਾਂਗਰਸ ਪਾਰਟੀ ਦੇ ਕੋਲ ਪੰਜਾਬ ਦੇ ਵਾਸਤੇ ਇੱਕ ਏਜੰਡਾ ਤੇ ਕਾਂਗਰਸ ਪਾਰਟੀ ਪੰਜਾਬ ਦੇ ਏਜੰਡੇ ਨੂੰ ਅੱਗੇ ਲੈ ਕੇ ਚੱਲ ਰਹੀ ਹੈ। ਜੇ ਇਹਦੇ ਮੁਕਾਬਲੇ ਦੇ ਵਿੱਚ ਤੁਸੀਂ ਸਰਕਾਰ ਦੀ ਗੱਲ ਕਰਦੇ ਹੋ, ਕਿਉਂਕਿ ਮੈਂ ਕਿਤੇ ਵੀ ਆਮ ਆਦਮੀ ਪਾਰਟੀ ਨੂੰ ਮੁਕਾਬਲੇ 'ਚ ਨਹੀਂ ਗਿਣਦਾ, ਸਰਕਾਰ ਮੁਕਾਬਲਾ ਕਰ ਰਹੀ ਹੈ। ਤੇ ਜੇ ਤੁਸੀਂ ਸਰਕਾਰ ਦੀ ਗੱਲ ਕਰਦੇ ਹੋ, ਸਰਕਾਰ ਲੀਹੋਂ ਲੱਥ ਚੁੱਕੀ ਹੈ। ਸਰਕਾਰ ਕੋਲ ਸਿਰਫ ਤੇ ਸਿਰਫ ਬਦਲੇ ਦੀ ਭਾਵਨਾ ਦਾ ਏਜੰਡਾ ਹੈ। ਉਸ ਬਦਲੇ ਦੀ ਭਾਵਨਾ ਦੇ ਏਜੰਡੇ ਦੇ ਤਹਿਤ ਇੱਕ ਦਿਨ ਥੁੱਕਦੇ ਨੇ, ਦੂਜੇ ਦਿਨ ਚੱਟ ਲੈਂਦੇ ਨੇ, ਇੱਕ ਦਿਨ ਥੁੱਕਦੇ ਨੇ, ਦੂਜੇ ਦਿਨ ਚੱਟ ਲੈਂਦੇ ਨੇ। ਇੱਕ ਦਿਨ ਆਸ਼ੂ ਨੂੰ ਨੋਟਿਸ ਕਢਵਾਉਂਦੇ ਨੇ, ਅਗਲੇ ਦਿਨ ਕਹਿ ਦਿੰਦੇ ਥੂ ਮਾਰਿਆ, ਗਲਤੀ ਹੋ ਗਈ। ਇਸ ਕਰਕੇ ਸਰਕਾਰ ਨੂੰ ਆਪ ਨਹੀਂ ਪਤਾ ਲੱਗ ਰਿਹਾ ਵੀ ਉਹ ਕੀ ਕਰ ਰਹੇ ਨੇ ਤੇ ਸਰਕਾਰ ਦੇ ਕੋਲ ਕੋਈ ਵਿਜ਼ਨ ਨਹੀਂ ਹੈ। ਜੇ ਸਰਕਾਰ ਦੇ ਕੈਂਡੀਡੇਟ ਦੀ ਗੱਲ ਕਰ ਲਈਏ ਤੇ ਸਰਕਾਰ ਦਾ ਕੈਂਡੀਡੇਟ ਮੈਨੂੰ ਨਹੀਂ ਸਮਝ ਆਉਂਦੀ ਕਿ ਉਹ ਕਿਹੜੇ ਪੰਜਾਬ ਦੀ ਵਿਰਾਸਤ ਦੀ ਗੱਲ ਕਰਦਾ ਹੈ ਵੀ ਉਹ ਬੰਦਾ ਉੱਪਰਲੇ ਡੰਡੇ ਤੋਂ ਥੱਲੇ ਵਾਲੇ ਡੰਡੇ ਵੱਲ ਨੂੰ ਤੁਰਿਆ ਆਉਣ ਡਿਆ, ਤੇ ਜਿਹੜਾ ਬੰਦਾ ਹੁਣ ਉੱਪਰਲੇ ਡੰਡੇ ਤੋਂ ਬਿਨਾਂ ਵੇਖੇ ਥੱਲੇ ਵੱਲ ਨੂੰ ਆਵੇ, ਉਹ ਫਿਰ ਡਿੱਗਦਾ ਹੀ ਹੁੰਦਾ। ਉਹ ਜਿੱਦਣ 2022 ਦੇ ਵਿੱਚ ਪੰਜਾਬ ਦੇ 92 ਲੋਕਾਂ ਨੂੰ ਜਿਤਾ ਕੇ ਭੇਜਿਆ ਸੀ, ਜਿਹਨੂੰ ਤੁਸੀਂ ਕਨਵੀਨਰ ਕਹਿੰਦੇ ਜੇ, ਉਦਣ ਕਨਵੀਨਰ ਸੀ। ਜਿਹਨੂੰ ਤੁਸੀਂ ਪਾਰਟੀ ਕਹਿੰਦੇ ਜੇ, ਉਦਣ ਆਮ ਆਦਮੀ ਪਾਰਟੀ ਸੀ ਤੇ ਲੋਕਾਂ ਨੇ ਤੇ ਯਕੀਨ ਕੀਤਾ ਸੀ। ਪਰ ਪਿਛਲੇ 3 ਸਾਲ ਦੇ ਵਿੱਚ ਇਹ ਕਾਨੂੰਨ ਤੋਂ ਭੱਜੇ ਜ਼ਮਾਨਤੀਏ ਨੇ ਤੇ ਇਹ ਇਸ ਵੇਲੇ ਅਬਦਾਲੀ ਦੇ ਰੂਪ ਵਿੱਚ ਪੰਜਾਬ ਨੂੰ ਲੁੱਟਣ ਪੈ ਗਏ ਧਾੜਵੀ ਨੇ। ਤੇ ਪੰਜਾਬ ਨੇ ਹੁਣ ਵੇਖਣਾ ਵੀ ਪੰਜਾਬ ਨੇ ਅਬਦਾਲੀ ਦੇ ਅਟੈਕ ਦਾ ਜਵਾਬ ਕਿੱਦਾਂ ਦੇਣਾ।
ਕਾਂਗਰਸ ਪਾਰਟੀ ਦੇ ਤਰਨਤਾਰਨ ਦੇ ਸਾਰੇ ਯੋਧੇ ਵੀ ਇੱਥੇ ਇਕੱਠੇ ਹੋਏ ਤੇ ਕੀ ਉਹਨਾਂ ਦੇ ਵੱਲੋਂ ਪ੍ਰਚਾਰ ਦੇ ਲਈ ਗਰਮੀ ਦੇ ਬਾਵਜੂਦ ਜਿਹੜਾ ਉਹਨਾਂ ਦੇ ਵਿੱਚ ਜੋਸ਼ ਹੈ, ਕੀ ਕਹਿਣਾ ਚਾਹੋਗੇ ਇਸ ਤੇ?
ਅਸਲ ਦੇ ਵਿੱਚ ਜਿੰਨੇ ਜਣੇ ਅੱਜ ਇੱਥੇ ਇਕੱਠੇ ਹੋਏ ਸੀ, ਇਹਨਾਂ ਚੋਂ 90% ਨੂੰ ਤਾਂ ਮੈਂ ਪਿਛਲੇ ਇੱਕ ਹਫ਼ਤੇ ਦੇ ਵਿੱਚ ਪਹਿਲਾਂ ਹੀ ਉੱਥੇ ਲਿਜਾ ਕੇ ਗਰਮੀ ਵਿਖਾ ਲਈ ਹੈ।
ਜੀ ਜੀ
ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੂੰ ਮੈਂ ਦੱਸਤਾ ਵੀ ਜਿਹੜੇ ਪੈਲੀਆਂ 'ਚ ਝੋਨਾ ਲੱਗਦਾ, ਉਹਦੇ ਨਾਲ ਦੀ ਗਰਮੀ ਨਹੀਂ ਹੈਗੀ, ਆਰਾਮ ਨਾਲ ਹੀ ਜਾਵਾਂਗੇ।
ਸਮੁੱਚੀ ਕਾਂਗਰਸ
ਗਰਮੀ ਸਰਦੀ ਇਹਨਾਂ ਨੂੰ ਕੁਝ ਨਹੀਂ ਕਹਿੰਦੀ।
ਕਿਆ ਬਾਤ।
ਜਿੱਥੇ ਪਾਰਟੀ ਦਾ ਭਵਿੱਖ ਦਿਸਦਾ ਹੋਵੇ, ਉੱਥੇ ਹਰ ਵਰਕਰ ਲੜਾਈ ਲੜਨ ਨੂੰ ਤਿਆਰ।
ਸਮੁੱਚੀ ਕਾਂਗਰਸ ਪਾਰਟੀ ਦੇ ਵੱਲੋਂ ਬੋਲਦੇ ਹੋਏ ਲੁਧਿਆਣਾ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਸਪੋਰਟ ਕਰਨ ਲਈ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਤੇ ਕਾਂਗਰਸ ਪਾਰਟੀ ਦੇ ਇੱਕ ਨਿਮਾਣੇ ਵਰਕਰ ਵਜੋਂ ਲੁਧਿਆਣਾ ਪੱਛਮੀ ਦੇ ਲੋਕਾਂ ਨੂੰ ਵਿਸ਼ੇਸ਼ ਤੌਰ ਤੇ ਅਪੀਲ ਕਰੂੰਗਾ ਕਿ ਲੜਾਈ ਪੰਜਾਬ ਦੇ ਪੁੱਤ ਦੀ ਤੇ ਧਾੜਵੀਆਂ ਦੀ ਹੈ। ਤੁਸੀਂ ਧਾੜਵੀ ਚੁਣਨੇ ਨੇ ਕਿ ਪੰਜਾਬ ਦਾ ਪੁੱਤ ਚੁਣਨਾ ਹੈ, ਤੁਹਾਡੇ ਤੇ। ਤੇ ਦੂਸਰੇ ਪਾਸੇ ਪੰਜਾਬੀਆਂ ਨੂੰ ਇਹ ਅਪੀਲ ਕਰੂੰਗਾ ਕਿ ਜੇ ਅੱਜ ਉਹ ਲੁਧਿਆਣਾ ਪੱਛਮੀ ਤੇ ਪਏ ਨੇ ਤੇ ਕੱਲ੍ਹ ਨੂੰ ਕਿਸੇ ਤੇ ਵੀ ਪੈ ਸਕਦੇ ਨੇ, ਜਿਹਨੂੰ ਮਰਜ਼ੀ ਅਸਤੀਫਾ ਦਵਾਉਣਗੇ, ਜਿਹਦੀ ਮਰਜ਼ੀ ਥਾਂ ਲੈਣ ਲੱਗ ਪੈਣਗੇ। ਜੇ ਉਹ ਬੋਰਡਾਂ ਕਾਰਪੋਰੇਸ਼ਨਾਂ ਦੀਆਂ ਚੇਅਰਮੈਨੀਆਂ ਤੇ ਦਿੱਲੀ ਦੇ ਧਾੜਵੀ ਸੈੱਟ ਕਰਨ ਲੱਗ ਪਏ ਨੇ ਤੇ ਉਹ ਫਿਰ ਐਮਐਲਏ ਵੀ ਇਦਾਂ ਇੱਕ ਇੱਕ ਕਰਕੇ ਕਰਕੇ ਪਿਛਲੇ ਅਗਲੇ 1.5 ਸਾਲ ਚ ਕਰਨਗੇ। ਇਸ ਕਰਕੇ ਲੁਧਿਆਣਾ ਪੱਛਮੀ ਦੀ ਚੋਣ ਦੇ ਵਿੱਚ ਹੀ ਜਵਾਬ ਦੇ ਦਈਏ ਤਾਂ ਕਿ ਗਾਂਹ ਇਹੀ ਨਾ ਕਰਨ।
ਤੁਹਾਡੇ ਪੁਰਾਣੇ ਸਾਥੀ ਵੀ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਵੀ ਨੇ, ਉਹ ਵਾਰ-ਵਾਰ ਕਹਿੰਦੇ ਕਾਂਗਰਸ ਇਕੱਠੀ ਨਹੀਂ ਹੈ, ਕਾਂਗਰਸ ਦੇ ਵਿੱਚ ਧੜੇਬੰਦੀ ਹੈ। ਕਿਵੇਂ ਵੇਖਦੇ ਹੋ, ਕਾਂਗਰਸ ਇਕੱਠੀ ਹੈ, ਸਾਰੇ ਇਕੱਠੇ?
ਪਹਿਲੀ ਤੇ ਗੱਲ ਇਹ ਹੈ, ਜਿੱਦਣ ਉਹ ਮੇਰਾ ਸਾਥੀ ਸੀ, ਉਦਣ ਉਹ ਪੀਪਲ ਪਾਰਟੀ ਦੇ ਨਾਲ ਸੀ। ਜਿੱਦਣ ਉਹ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਹੈ, ਕੀ ਉਹ ਆਮ ਆਦਮੀ ਪਾਰਟੀ ਦੇ ਪ੍ਰਤੀ ਸਿੰਸੀਅਰ ਹੈ? ਅਸਲ ਦੇ ਵਿੱਚ ਉਹ ਆਪਣਾ ਜਵਾਬ ਦੇਣ ਵੀ ਪੰਜਾਬ ਸਰਕਾਰ ਤੇ ਆਮ ਆਦਮੀ ਪਾਰਟੀ ਇਕੱਠੀਆਂ ਨੇ? ਜੇ ਉਹ ਆਪਸ ਵਿੱਚ ਨਹੀਂ ਇਕੱਠੀਆਂ, ਕੈਂਡੀਡੇਟ ਨੋਟਿਸ ਦਵਾ ਦਿੰਦਾ ਤੇ ਮੁੱਖ ਮੰਤਰੀ ਕਹਿੰਦਾ ਨਹੀਂ ਗਲਤੀ ਹੋ ਗਈ, ਉਹ ਵਾਪਸ ਲੈ ਲੈਂਦਾ। ਕੈਂਡੀਡੇਟ ਕੁਝ ਕਹਿੰਦਾ, ਮੁੱਖ ਮੰਤਰੀ ਕੁਝ ਕਹਿੰਦਾ, ਦਿੱਲੀ ਦੇ ਧਾੜਵੀ ਕੁਝ ਕਹਿੰਦੇ ਨੇ ਔਰ ਪਬਲਿਕ ਦੇ ਵਿੱਚ ਕੋਈ ਨਹੀਂ ਆ ਰਿਹਾ। ਇਸ ਕਰਕੇ ਕਾਂਗਰਸ ਇਕੱਠੀ ਸੀ, ਇਕੱਠੀ ਹੈ ਤੇ ਸਾਰੀ ਕਾਂਗਰਸ ਇਕੱਠੀ ਇਲੈਕਸ਼ਨ ਲੜ ਰਹੀ ਹੈ। ਹਾਂ, ਇਹ ਗੱਲ ਮੈਂ ਕਲੀਅਰ ਕਰ ਦੇਵਾਂ, ਕਾਂਗਰਸ ਦੇ ਕੋਲ ਲੁਧਿਆਣਾ ਪੱਛਮੀ ਦੀ ਇਲੈਕਸ਼ਨ ਤੋਂ ਇਲਾਵਾ ਵੀ ਕੰਮ ਹੈਗੇ ਨੇ, ਪੰਜਾਬ ਪੱਧਰ ਦੇ ਕੰਮ ਨੇ। ਪੰਜਾਬ ਪ੍ਰਧਾਨ ਪੰਜਾਬ ਪੱਧਰ ਦੀ ਮੁਹਿੰਮ ਜਿਹੜੀ ਪਾਰਟੀ ਵੱਲੋਂ ਨੈਸ਼ਨਲ ਆਲ ਇੰਡੀਆ ਕਾਂਗਰਸ ਵੱਲੋਂ ਚਲਾਈ ਗਈ ਹੈ, ਸੰਵਿਧਾਨ ਬਚਾਓ ਮੁਹਿੰਮ, ਪਾਰਟੀ ਪ੍ਰਧਾਨ ਉਹਦੇ 'ਚ ਲੱਗਿਆ। ਅੱਧੀ ਲੀਡਰਸ਼ਿਪ ਇੱਧਰ ਲੱਗ ਗਈ, ਅੱਧੀ ਉੱਧਰ ਲੱਗ ਗਈ, ਲੇਕਿਨ ਰਾਤ ਨੂੰ ਸਾਰੇ ਹੀ ਇਕੱਠੇ ਹੋ ਕੇ ਲੋਕਾਂ ਦੇ ਘਰਾਂ 'ਚ ਹੁੰਦੇ ਨੇ। ਅਸੀਂ ਇਕੱਠੇ ਹੋ ਕੇ ਲੜਾਈ ਲੜ ਰਹੇ ਹਾਂ। ਤੇ ਜੇ ਉਹਨੂੰ ਲੱਗਦਾ ਹੈ ਕਾਂਗਰਸ ਇਕੱਠੀ ਨਹੀਂ, ਤੇ ਫਿਰ ਉਹ ਤੇ ਅੱਧ ਪਚੱਧੀ ਕਾਂਗਰਸ ਕੋਲੋਂ ਭੱਜਾ ਫਿਰਦਾ, ਜਦੋਂ ਇਕੱਠੇ ਹੋ ਗਏ ਉਦੋਂ ਕੀ ਕਰੂਗਾ?
ਲੁਧਿਆਣਾ ਵੈਸਟ ਦੀ ਚੋਣ ਜਿਹੜੀ ਹੈ ਹੁਣ, ਇਹ ਲੱਗਦਾ 2027 ਦਾ ਮੁੱਢ ਬੰਨ੍ਹੇਗੀ ਕਾਂਗਰਸ ਦੇ ਲਈ ਜਿਸ ਤਰੀਕੇ ਨਾਲ?
ਲੁਧਿਆਣਾ ਚੋਣ ਕਾਂਗਰਸ ਦੇ ਭਵਿੱਖ ਵਾਸਤੇ ਬਹੁਤ ਵੱਡਾ ਮੀਲ ਪੱਥਰ ਸਾਬਤ ਹੋਏਗੀ। ਤੇ ਲੁਧਿਆਣਾ ਚੋਣ ਦਾ ਰਿਜ਼ਲਟ ਜੇ ਲੋਕਾਂ ਦੀਆਂ ਇੱਛਾਵਾਂ ਮੁਤਾਬਕ ਆ ਗਿਆ ਤੇ ਸ਼ਾਇਦ ਤੁਹਾਡਿਆਂ ਮੂੰਹਾਂ 'ਚ 27 ਨਹੀਂ ਰਹਿਣੀ, ਉਦੋਂ ਪਹਿਲਾਂ ਹੀ ਕੁਝ ਨਾ ਕੁਝ ਹੋ ਜਾਣਾ।
ਬਹੁਤ ਬਹੁਤ ਧੰਨਵਾਦ ਜੀ।